wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਪਾਸੇ ਮੰਡੀ ਤੋਂ ਐਮਪੀ ਕੰਗਨਾ ਰਣੌਤ ਨੇ ਮਹਾਤਮਾ ਗਾਂਧੀ ਜੀ ਦੀ ਜਯੰਤੀ ਦੇ ਮੌਕੇ ਉਹਨਾਂ ਦੇ ਰਾਸ਼ਟਰਪਿਤਾ ਹੋਣ ਤੇ ਸਵਾਲ ਚੁੱਕੇ ਨੇ ਤੇ ਦੂਜੇ ਪਾਸੇ ਉਸੇ ਪਾਰਟੀ BJP ਦੇ ਰਾਜਸਥਾਨ ਤੋਂ ਰਾਜ ਸਭਾ ਦੇ ਐਮਪੀ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਕਿਹਾ ਹੈ ਕਿ ਮਹਾਤਮਾ ਗਾਂਧੀ ਜੀ ਦੇ ਪੈਰੋਕਾਰ ਤੇ ਉਹਨਾਂ ਨੂੰ ਉਹਨਾਂ ਦੇ ਆਦਰਸ਼ਾਂ ਨੂੰ ਮੰਨਣ ਵਾਲੇ ਲੋਕ ਭਾਰਤ ਵਿੱਚ ਹੀ ਨਹੀਂ ਨੇ, ਬਲਕਿ ਪੂਰੀ ਦੁਨੀਆ ਦੇ ਵਿੱਚ ਲੋਕ ਉਹਨਾਂ ਦੇ ਆਦਰਸ਼ਾਂ ਨੂੰ ਮੰਨਦੇ ਨੇ। ਰਵਨੀਤ ਬਿੱਟੂ ਨੇ ਇਸ ਮੌਕੇ ਮਹਾਤਮਾ ਗਾਂਧੀ ਦੇ ਜੀਵਨ ਨਾਲ ਸੰਬੰਧਿਤ ਕੁਝ ਵਸਤੂਆਂ ਦੇ ਦਰਸ਼ਨ ਵੀ ਕੀਤੇ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਦੁਨੀਆ ਦੇ ਵਿੱਚ ਸ਼ਾਂਤੀ ਤੇ ਭਾਈਚਾਰੇ ਦੀ ਸਥਾਪਨਾ ਦੇ ਲਈ ਮਹਾਤਮਾ ਗਾਂਧੀ ਦੇ ਆਦਰਸ਼ ਅਤੇ ਉਹਨਾਂ ਦੀਆਂ ਸਿੱਖਿਆਵਾਂ ਬਹੁਤ ਮਹੱਤਵਪੂਰਨ ਨੇ। ਮਹਾਤਮਾ ਗਾਂਧੀ ਦੇ ਆਦਰਸ਼ਾਂ ਨੂੰ ਭਾਰਤ ਅਤੇ ਪੂਰੀ ਦੁਨੀਆ ਦੇ ਵਿੱਚ ਯਾਦ ਕੀਤਾ ਜਾ ਰਿਹਾ ਹੈ। ਰਵਨੀਤ ਸਿੰਘ ਬਿੱਟੂ ਨੇ ਇਸ ਮੌਕੇ ਚਰਖਾ ਵੀ ਕੱਤਿਆ ਅਤੇ ਮਹਾਤਮਾ ਗਾਂਧੀ ਦੇ ਆਦਰਸ਼ਾਂ ਨੂੰ ਯਾਦ ਵੀ ਕੀਤਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਹਾਤਮਾ ਗਾਂਧੀ ਜੀ, ਜਿਨ੍ਹਾਂ ਨੂੰ ਆਪਾਂ ਸਾਰੇ ਹੀ ਪਿਆਰ ਨਾਲ ਬਾਪੂ ਕਹਿੰਦੇ, ਤੇ ਇਹ ਸ਼ਬਦ ਦਾ ਤੁਸੀਂ ਆਪ ਹੀ ਦੇਖੋ ਮਤਲਬ ਕਿੱਡਾ ਵੱਡਾ ਹੈ। ਤੇ ਖਾਸ ਤੌਰ ਤੇ ਜੇ ਬਾਪੂ ਦੀ ਗੱਲ ਕਰੀਏ, ਮੈਂ ਉੱਤੇ ਤੁਸੀਂ ਵੀ ਜ਼ਰੂਰ, ਕਿਉਂਕਿ ਉਹਨਾਂ ਦਾ ਦਿਹਾੜਾ ਹੈ ਅੱਜ, ਤੇ ਜ਼ਰੂਰ ਵਿਜ਼ਿਟ ਕਰਕੇ ਉਹਨਾਂ ਦੀਆਂ ਚੀਜ਼ਾਂ ਹੈ ਜਿਹੜੀਆਂ ਆਪ ਯੂਜ਼ ਕੀਤੀਆਂ, ਉਹਨਾਂ ਦਾ ਚਰਖਾ ਜੇਲ੍ਹ 'ਚ ਜਿਹੜਾ ਚਲਾਉਂਦੇ ਸੀ ਉਹ ਪੂਨਾ ਜੇਲ੍ਹ ਦੇ ਵਿੱਚ ਉਹ ਉੱਤੇ ਆ, ਉਹਨਾਂ ਦੇ ਚਸ਼ਮੇ, ਉਹਨਾਂ ਦੀਆਂ ਜੇਲ੍ਹ ਦੇ ਵਿੱਚ ਬਣਾਈਆਂ ਹੋਈਆਂ ਲੱਕੜ ਦੇ ਜੁੱਤੀਆਂ, ਉਹਨਾਂ ਦੇ ਬਣਾਏ ਹੋਏ ਜਿਹੜੇ ਵੀ ਬਰਤਨ ਭਾਂਡੇ ਜੇਲ੍ਹਾਂ 'ਚ ਜਿਹਨੇ ਖਾਣਾ ਖਾਂਦੇ ਸੀ। ਇੱਕ ਗੱਲ ਦੀ ਹੈਰਾਨਗੀ ਮੈਨੂੰ ਅੱਜ ਹੋਈ ਵੀ ਕਈ ਗੱਲਾਂ ਅਸੀਂ ਆਪਣੇ ਆਪ 'ਚ ਦੱਸ ਨਹੀਂ ਪਾਉਂਦੇ। ਉੱਤੇ ਤੁਸੀਂ ਦੇਖੋ, ਹਜੇ ਕਿ ਪੂਰੇ ਨਹੀਂ, ਇਦੋਂ ਵੱਧ ਬਾਅਦ 'ਚ ਵੀ ਹੋਇਆ। ਸਾਡਾ ਇਕੱਲਾ ਦੇਸ਼ ਨਹੀਂ, ਬਾਪੂ ਨੂੰ ਮਹਾਤਮਾ ਗਾਂਧੀ ਜੀ ਦੇ ਮੋਰ ਦੈਨ ਸੌ ਦੇਸ਼ ਤਾਂ ਲਿਖੇ ਹੀ ਹੋਏ ਆ। ਸੌ ਦੇਸ਼ ਨੇ, ਉਦੋਂ ਬਾਅਦ ਹੋਰ ਵੀ ਲਿਖਣ ਤੋਂ ਬਾਅਦ ਵੀ ਹੋਣਾ, ਜਿੱਥੇ ਬਾਪੂ ਦੀਆਂ ਅਲੱਗ-ਅਲੱਗ ਉਹਨਾਂ ਦੇ ਸਟੈਚੂਜ਼, ਅਲੱਗ-ਅਲੱਗ ਉਹਨਾਂ ਦੇ ਨਾਂ ਤੇ ਕੋਈ ਚੀਜ਼, ਸੌ ਦੇਸ਼ ਤੇ ਉੱਤੇ ਸੈਂਤੀ ਸੈਂਤੀ ਕੰਟਰੀਜ਼, ਜਿਹੜੇ ਸੈਂਤੀ ਦੇਸ਼ ਨੇ ਉਹਨਾਂ ਦੇ ਆਦਰ ਮਾਣ ਸਤਿਕਾਰ 'ਚ ਜਿਹੜੇ ਡਾਕ ਟਿਕਟ ਆ, ਜਿਹੜੀ ਸਟੈਂਪ ਆ, ਉਹ ਸਾਰੀਆਂ ਕੰਟਰੀਜ਼ ਦੀਆਂ ਲੱਗੀਆਂ ਏ। ਸੈਂਤੀ ਤਾਂ ਉਹਨਾਂ ਨੇ ਬਾਪੂ ਦੇ ਕਿੱਡਾ ਵੱਡੀ ਗੱਲ ਆ ਵੀ ਉਹਨਾਂ ਨੇ ਆਪਣੀ ਟਿਕਟ, ਪੋਸਟਲ ਟਿਕਟ, ਡਾਕ ਟਿਕਟ ਜਾਰੀ ਕੀਤੀ ਹੈ। ਸੌ ਦੇਸ਼ਾਂ 'ਚ ਉਹਨਾਂ ਦੇ ਨਾਂ ਤੇ ਜਾਂ ਉਹਨਾਂ ਦੇ ਸਟੈਚੂ ਨੇ ਜਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀਜ਼ ਨੇ ਜਾਂ ਉਹਨਾਂ ਦੇ ਨਾਂ ਤੇ ਇਹ ਬਾਹਰਲੇ ਦੇਸ਼ਾਂ ਨੇ। ਉਹਨੂੰ ਅੱਗੇ ਰੱਖਦੇ ਹੋਏ ਅੱਜ ਤੋਂ ਦਸ ਸਾਲ ਪਹਿਲਾਂ ਜੋ ਬਾਪੂ ਇਹ ਗੱਲ ਕਹਿੰਦੇ ਸੀ, ਈਸ਼ਵਰ ਭਗਵਾਨ ਪਾਠ ਪੂਜਾ ਤਾਂ ਹੈ ਹੀ ਹੈ, ਪਰ ਜੇ ਤੁਸੀਂ ਚੰਗੇ ਕੰਮ ਕਰਦੇ ਹੋ ਉਹਦੇ ਨਾਲ ਵੀ ਤੁਸੀਂ ਈਸ਼ਵਰ ਦੇ ਨਾਲ ਨੇੜੇ ਰੱਬ ਦੇ ਹੁੰਨੇ ਹੋ। ਇੱਕ ਜਿਹੜੀ ਸਫਾਈ ਆ, ਜਿਹੜਾ ਸਵੱਛਤਾ ਅਭਿਆਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸ਼ੁਰੂ ਕੀਤਾ ਸੀ ਗਾਂਧੀ ਜੀ ਦੇ ਪਵਿੱਤਰ ਦਿਹਾੜੇ ਤੇ, ਤੇ ਅੱਜ ਮੈਂ ਦੇਖ ਰਿਹਾ ਸੀ ਉਹੀ ਪ੍ਰਧਾਨ ਮੰਤਰੀ ਸਵੇਰੇ ਲਗਾਤਾਰ ਜਾ ਕੇ ਬੱਚਿਆਂ ਦੇ ਨਾਲ, ਹੋਰਾਂ ਨਾਲ ਜਾ ਕੇ ਸੇਵਾ ਕਰ ਰਹੇ ਆ। ਸਵੱਛਤਾ ਅਭਿਆਨ ਜਿਹੜਾ ਏ ਉਹਨਾਂ ਨੇ ਇਹਨੂੰ ਨਾਂ ਦਿੱਤਾ ਏ ਖਾਸ ਤੌਰ ਤੇ ਅੱਜ ਦੇ ਦਿਨ ਤੇ, ਤੇ ਸਾਰੀ ਚਾਹੇ ਮਿਨਿਸਟਰਸ ਨੇ, ਚਾਹੇ ਸਾਡੇ ਵੱਖ-ਵੱਖ ਕਾਰੀਕਰਤਾ ਤੋਂ ਲੈ ਕੇ ਕੋਈ ਵੀ ਅਹੁਦੇਦਾਰ ਆ, ਅੱਜ ਸਾਰੇ ਦੇਸ਼ ਦੇ ਵਿੱਚ ਸਾਰਾ ਦਿਨ ਇਹ ਕਾਰਜ ਸਫਾਈ ਦਾ ਜਿਹੜਾ ਸ਼ੁਰੂ ਕੀਤਾ ਏ। ਤੇ ਮੈਂ ਇਹ ਸਾਨੂੰ ਖਾਸ ਤੌਰ ਤੇ ਲਿਸਟਾਂ ਪ੍ਰੋਵਾਈਡ ਕਰਕੇ ਉਹਨਾਂ ਨੇ ਕੱਲੇ ਕੱਲੇ ਦੀ ਡਿਊਟੀ ਲਾਈ ਆ ਵੀ ਤੁਸੀਂ ਜਾ ਕੇ ਕੀ ਕੀ ਪ੍ਰੋਗਰਾਮ ਕਰਨਾ ਹੈ। ਇਹ ਉਹਨਾਂ ਦੀ ਇੱਕ ਇੱਕ ਗੱਲ ਤੇ ਸੋਚ ਆ ਵੀ ਗਾਂਧੀ ਜੀ ਸਾਰਿਆਂ ਦੇ ਸੀ, ਗਾਂਧੀ ਜੀ ਕਿਸੇ ਕਿਸੇ ਇੱਕ ਦੇ ਨਹੀਂ ਸੀ। ਤੇ ਇਸ ਕਰਕੇ ਪ੍ਰਧਾਨ ਮੰਤਰੀ ਜੀ ਨੇ ਖਾਸ ਸਾਨੂੰ ਸਭ ਨੂੰ ਇਹ ਨਿਰਦੇਸ਼ ਦਿੱਤੇ ਆ ਇਹਨੂੰ ਕਿਸ ਤਰੀਕੇ ਨਾਲ, ਕਿਉਂਕਿ ਸਫਾਈ ਦਾ ਧਿਆਨ ਰੱਖਣਾ ਉਹਨਾਂ ਨੇ ਇਹ ਨਹੀਂ, ਉਹਨਾਂ ਨੇ ਸਫਾਈ ਸਾਨੂੰ ਇਹ ਮੈਸੇਜ ਦੇ ਕੇ ਆ ਸਭ ਨੂੰ ਭੇਜਿਆ ਵੀ ਸਭ ਨੂੰ ਬੇਨਤੀ ਕਰਨੀ ਆ, ਅਪੀਲ ਕਰਨੀ ਆ ਵੀ ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ 'ਚ, ਆਪਣੇ ਆਲੇ ਦੁਆਲੇ ਇਹ ਜ਼ਿੰਮੇਵਾਰੀ ਆਪਣੀ ਆ। ਜੇ ਆਪਾਂ ਸਫਾਈ ਰੱਖਾਂਗੇ ਤਾਂ ਉਹਦੇ ਨਾਲ ਸਾਡੇ ਬਿਮਾਰੀਆਂ, ਸਾਡੇ ਹੈਲਥ ਇਸ਼ੂਜ਼, ਸਾਡਾ ਜਿਹੜਾ ਅੱਜ ਦੁਨੀਆ 'ਚ ਆਪਾਂ ਵਿਕਸਿਤ ਭਾਰਤ ਦੀ ਗੱਲ ਕਰ ਰਹੇ ਹਾਂ ਤੇ ਕਿਵੇਂ ਬਣੂਗਾ, ਇਹ ਸਿਵਿਕ ਸੈਂਸ ਆ ਜਿਹੜੀ ਉਹ ਬਹੁਤ ਜ਼ਰੂਰੀ ਆ। ਪ੍ਰਧਾਨ ਮੰਤਰੀ ਜੀ ਨੇ ਲਾਲ ਕਿਲੇ ਤੋਂ ਬੋਲਦੇ ਹੋਏ ਗੱਲ ਕਹੀ ਸੀ ਤੇ ਉਹ ਹੁਣ ਕੱਲੇ ਕੱਲੇ ਜਨ 'ਚ ਸਾਡੇ ਉਹ ਚੀਜ਼ ਆਉਣੀ ਚਾਹੀਦੀ ਆ। ਤੇ ਮੈਂ ਸਮਝਦਾ ਬੜਾ ਫਰਕ ਪਿਆ ਦਸ ਸਾਲ ਤੋਂ ਬਹੁਤ ਜ਼ਿਆਦਾ। ਅੱਜ ਜਿਹੜੇ ਪੇਰੈਂਟਸ ਨੇ, ਜੇ ਪੇਰੈਂਟਸ ਕੋਈ ਵੀ ਕੋਈ ਇਹੋ ਜਿਹੀ ਗੱਲ ਕਰ ਵੀ ਲੈਣ ਕੋਈ ਕਾਰ ਚੋਂ ਕਿ ਤਾਂ ਬੱਚੇ ਅੱਜ ਸਕੂਲਾਂ ਦੇ, ਜਿਵੇਂ ਅੱਜ ਤੁਸੀਂ ਆ ਬੱਚੇ ਆਏ ਨੇ, ਅੱਜ ਸਕੂਲਾਂ ਦੇ ਬੱਚਿਆਂ ਨੂੰ ਇਸ ਤਰੀਕੇ ਨਾਲ ਜਿਹੜੇ ਸਾਡੇ ਟੀਚਰ ਨੇ ਜਾਂ ਉਹ ਉਹਨਾਂ ਨੂੰ ਇਹਦੇ ਬਾਰੇ ਦੱਸ ਰਹੇ ਆ ਪ੍ਰਾਈਮ ਮਿਨਿਸਟਰ ਦਾ ਸੁਨੇਹਾ, ਬੱਚੇ ਅੱਜ ਟੋਕ ਦਿੰਦੇ ਆ। ਅੱਜ ਤੁਸੀਂ ਦੇਖਿਓ ਪੇਰੈਂਟਸ ਨੂੰ, ਆਮ ਤੁਸੀਂ ਕਿਸੇ ਨਾਲ ਗੱਲ ਕਰਕੇ ਦੇਖਿਓ ਵੀ ਨਹੀਂ ਜੀ ਇਹ ਚੀਜ਼ ਕਿਤੇ ਕਾਗਜ਼, ਕਿਤੇ ਜੇ ਖਾਣ ਪੀਣ ਮਾਰਕੀਟ ਜਾਂਦੇ ਆ ਵੀ ਇਹ ਚੀਜ਼ ਨਹੀਂ ਸਿੱਟਣੀ। ਇਹ ਬਹੁਤ ਵੱਡਾ ਅੰਤਰ ਮੈਂ ਆਪਣੇ ਆਪ ਦੇਖਿਆ ਏ। ਮੇਰੇ ਜਿਹੜੇ ਰਿਸ਼ਤੇਦਾਰੀਆਂ 'ਚ, ਮੇਰੇ ਦੋਸਤਾਂ 'ਚ, ਜਿਹੜੇ ਪਰਿਵਾਰ ਨੇ, ਮੈਂ ਬੱਚਿਆਂ ਨਾਲ ਗੱਲ ਕਰਕੇ ਦੇਖੀ ਆ ਤੇ ਪੇਰੈਂਟਸ ਨਾਲ ਗੱਲ ਕਰਕੇ ਦੇਖੀ ਆ, ਉਹਨਾਂ ਨੇ ਹਮੇਸ਼ਾ ਕਿਹਾ ਵੀ ਬੱਚੇ ਆ ਕੇ ਸਾਨੂੰ ਆਪ ਕਹਿੰਦੇ ਆ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਕਿਹਾ, ਜੋ ਗਾਂਧੀ ਜੀ ਨੇ ਕਿਹਾ, ਉਹਨੂੰ ਜ਼ਰੂਰ। ਅੱਜ ਚੰਡੀਗੜ੍ਹ ਦੇ ਵਿੱਚ ਪੰਜਾਹ ਜਗ੍ਹਾ ਤਕਰੀਬਨ ਸਵੇਰੇ ਗਵਰਨਰ ਸਾਹਿਬ ਤੇ ਸਾਰੀ ਐਡਮਿਨਿਸਟ੍ਰੇਸ਼ਨ ਤੇ ਸਾਡੇ ਜ਼ਿਲ੍ਹਾ ਪ੍ਰਧਾਨ BJP ਦੇ ਤੇ ਸਾਰੀ ਇਹਨਾਂ ਦੀ ਮਹਾਮੰਤਰੀ, ਜਨਰਲ ਸੈਕਟਰੀ, ਸਾਰੇ ਕਾਉਂਸਲਰਸ ਜਾਂ ਸਭ ਨੇ ਅਲੱਗ-ਅਲੱਗ ਜਗ੍ਹਾ ਜਿਹੜੀ ਆ ਉਹ ਅੱਜ ਇਸ ਮੁਹਿੰਮ ਦੇ ਵਿੱਚ ਜੋ ਪ੍ਰਧਾਨ ਮੰਤਰੀ ਜੀ ਦਾ ਇੱਕ ਸਵੱਛਤਾ ਲਈ ਅਭਿਆਨ ਸੀ ਉਹਦੇ ਵਿੱਚ ਆਪਣਾ ਹਿੱਸਾ ਪਾਇਆ। ਤੇ ਇਹਦੇ ਇਹਨੂੰ ਖਾਸ ਤੌਰ ਤੇ ਮੋਦੀ ਜੀ ਨੇ ਜਿਹੜਾ ਇਹ ਸੁਨੇਹਾ ਦੇ ਕੇ ਸਾਨੂੰ ਭੇਜਿਆ, ਇਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਕਿਹਾ ਸਵੱਛਤਾ ਹੀ ਸੇਵਾ। ਇਹ ਮੈਸੇਜ ਅੱਜ ਦਾ ਜਿਹੜਾ ਉਹਨਾਂ ਦਾ ਹੈ ਸਭ ਦੇ ਲਈ, ਜਿਹੜਾ ਸਾਨੂੰ ਉਹਨਾਂ ਨੇ ਆਪ ਭੇਜਿਆ ਏ, ਸਵੱਛਤਾ ਹੀ ਸੇਵਾ। ਇਹ ਅੱਜ ਇੱਕ ਮੋਟੋ ਆ, ਅੱਜ ਇੱਕ ਸਾਰਿਆਂ ਤੱਕ, ਜਨ ਜਨ ਤੱਕ, ਲੋਕਾਂ ਤੱਕ ਅਸੀਂ ਪਹੁੰਚਾਉਣਾ ਸਵੱਛਤਾ ਹੀ ਸੇਵਾ। ਇਹ ਵੱਡੀ ਅੱਜ ਦੀ ਗੱਲ ਆ। मैं हिंदी में कहना चाहूंगा, गांधी जी के नाम पे हमें खादी की चीजें, खादी के वस्त्र, खादी की चीजें खरीदनी चाहिए, जिससे हमारा खादी का बिजनेस कारोबार भी बढ़े और खादी का एक मैसेज है लोगों के अंदर, नई जनरेशन के अंदर जाए।
सर, राहुल गांधी ने कल गोहाना में बोला है।
ਬਿੱਟੂ ਜੀ, ਤੁਸੀਂ ਲੁਧਿਆਣੇ ਤੋਂ ਸੀਗੇ, ਲੁਧਿਆਣੇ ਤੋਂ ਐਮਪੀ ਰਹੇ। ਲੁਧਿਆਣੇ 'ਚ ਕੱਪੜੇ ਦਾ ਸਭ ਤੋਂ ਜ਼ਿਆਦਾ ਕਾਰੋਬਾਰ ਹੈ। ਉਹਨੇ ਮੈਨੂੰ ਫੋਨ ਆਇਆ, ਮੇਰੀ ਅਸਾਈਨਮੈਂਟ ਤੋਂ ਜਾਣਕਾਰੀ ਦਿੱਤੀ ਹੈ। ਲੁਧਿਆਣੇ ਲਈ ਕੀ ਕਰੋਗੇ ਖਾਦੀ ਲਈ, ਕਿਉਂਕਿ ਉੱਥੇ ਤੇਤੀ ਪਰਸੈਂਟ ਕੱਪੜਾ ਜਿਹੜਾ ਚਾਈਨਾ ਤੋਂ ਬਾਹਰ ਆ ਰਿਹਾ ਬਾਹਰ ਆ ਰਿਹਾ।
ਨਹੀਂ, ਇਹ ਬੜੀ ਵੱਡੀ ਗੱਲ ਆ। ਮੇਰਾ ਚਾਰ ਦਿਨ ਪੰਜ ਦਿਨ ਪਹਿਲਾਂ ਹੀ ਪ੍ਰੋਗਰਾਮ ਇੱਕ ਬੜਾ ਵੱਡਾ ਹੋਇਆ ਜਿਹਦੇ ਉੱਤੇ ਵੀ ਕਿਵੇਂ ਇਹਦੇ ਉੱਤੇ ਰੋਕ ਲਾਉਣੀ ਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆਉਂਦੀਆਂ ਏ ਲੀਗਲੀ ਨਹੀਂ ਇਲੀਗਲੀ ਆਉਂਦੀਆਂ, ਤੇ ਉਹਦੇ ਉੱਤੇ ਸਾਨੂੰ ਵੀ ਉਹ ਚੀਜ਼ ਲਿਆ ਕੌਣ ਰਿਹਾ, ਉਹ ਚੀਜ਼ ਲਿਆ ਕੌਣ ਰਿਹਾ, ਸਾਡੇ ਹੀ। ਤੇ ਇਸ ਕਰਕੇ ਇਹ ਗੱਲਾਂ ਏ ਜਿਹੜੀਆਂ ਅਵੇਅਰਨੈਸ ਜਿਵੇਂ ਅੱਜ ਆਪਾਂ ਕਰ ਰਹੇ ਹਾਂ, ਖਾਦੀ ਦੀ ਗੱਲ ਕਰ ਰਹੇ ਹਾਂ, ਸਾਡੇ ਆਪ ਦੀ। ਅੱਜ ਤਾਂ ਆਪਣੇ ਯਾਰ ਆਪਣਾ ਕੱਪੜਾ ਹੈ ਜਿਹੜਾ, ਆਪਣੀ ਕਾਟਨ ਆ ਜਾਂ ਆਪਣਾ ਧਾਗਾ ਏ, ਜੇ ਲੁਧਿਆਣੇ ਦੀ ਉਹ ਗੱਲ ਕਰ ਲਓ, ਉਹ ਦੁਨੀਆ 'ਚ ਉਹਦਾ ਨਾਂ ਆ, ਤੇ ਆਪਾਂ ਚਾਈਨਾ ਤੋਂ ਲਿਆ ਕੇ ਕਰਨਾ ਕੀ ਆ। ਪਰ ਹਾਂ, ਅਸੀਂ ਸਖਤੀ ਵੀ ਬੜੀ ਕਰ ਰਹੇ ਹਾਂ ਇਹ 'ਚ। ਇਹ ਵੀ ਮੈਂ ਜ਼ਰੂਰ ਉੱਥੇ ਕਿਹਾ ਏ, ਬੜੇ ਅਲੱਗ-ਅਲੱਗ ਏਜੰਸੀਜ਼ ਦੇ ਲੋਕ ਵੀ ਸੀਗੇ ਜੁੜੇ ਹੋਏ, ਰਿਟਾਇਰਡ ਲੋਕ ਵੀ ਜੁੜੇ ਹੋਏ ਸੀਗੇ, ਜਿਹਦੇ ਵਿੱਚ ਇਹਦੇ ਵਿੱਚ ਕੱਲਾ ਪੈਨਲਟੀਜ਼ ਨਹੀਂ, ਬੜੀ ਹੈਵੀ ਪੈਨਲਟੀਜ਼ ਹੋਣੀਆਂ ਚਾਹੀਦੀਆਂ ਤੇ ਥੋੜਾ ਕਾਨੂੰਨ ਸਖਤ ਫਿਰ ਆਪਾਂ ਕਹਿ ਦਿੰਨੇ ਆ, ਪਰ ਸਖਤ, ਪਰ ਜੇ ਸਖਤੀ ਨਹੀਂ ਕਰਾਂਗੇ ਤੇ ਫਿਰ ਉਹਦੇ ਬਗੈਰ ਬੰਦਾ ਸੁਧਰਦਾ ਵੀ ਨਹੀਂ।
कल गोहाना गोहाना में राहुल गांधी ने बोला है, बिट्टू जी।
ਇੱਕ ਇੱਕ
ਕੰਗਣਾ ਰਣੌਤ, ਤੁਸੀਂ ਵੀ ਬਾਪੂ ਕਹਿ ਕੇ ਸੰਬੋਧਨ ਕੀਤਾ ਮਹਾਤਮਾ ਗਾਂਧੀ ਨੂੰ, ਕਹਿੰਦੇ ਰਾਸ਼ਟਰ ਦੇ ਪਿਤਾ ਨਹੀਂ, ਲਾਲ ਹੁੰਦੇ ਨੇ ਰਾਸ਼ਟਰ ਦੇ ਤਾਂ।
ਹੈ ਜੀ।
ਮਹਾਤਮਾ ਗਾਂਧੀ ਕਹਿੰਦੇ ਰਾਸ਼ਟਰ ਦੇ ਪਿਤਾ ਨਹੀਂ।
ਅੱਜ
ਹਾਂਜੀ, ਅੱਜ ਕੰਗਣਾ
ਕੰਗਣਾ ਰਣੌਤ ਨੇ ਸਟੇਟਸ ਪਾਇਆ ਜੀ, ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ, देश के पिता नहीं, देश के तो लाल होते हैं, धन्य है भारत माँ, धन्य है भारत की माँ ये लाल।
कंगना राउत ने बोला
तो उन्होंने ਸਿੱਧਾ ਇਹ ਕਿਹਾ ਕਿ ਰਾਸ਼ਟਰ ਦੇ ਪਿਤਾ ਨਹੀਂ ਹੈਗੇ, ਲਾਲ ਹੈਗੇ ਨੇ।
ਮੇਰਾ ਕੱਦ ਨਹੀਂਗਾ, ਉਹਨਾਂ ਨੂੰ ਤਾਂ।
ट्वीट किया।
सर, हरियाणा विधानसभा चुनाव को रे- को लेकर
ਇੱਕ ਮਿੰਟ ਸਰ, ਗੱਲ ਪੂਰੀ ਹੋ ਲੈਣ ਦਿਓ, ਇੱਕ ਮਿੰਟ ਮੈਡਮ, ਗੱਲ ਪੂਰੀ ਹੋ ਲੈਣ ਦਿਓ, ਸਰ ਕੁਝ ਕਹਿ
ਨਹੀਂ, ਮੈਂ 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 ਤਾਂ ਅੱਜ ਬਾਪੂ ਦੇ ਬਈ ਇਹੀ ਬਾਪੂ ਨੇ ਕੀ ਕਿਹਾ ਸੀ ਵੀ ਜੇ ਬੁਰਾ ਸੁਣਦੇ ਹੋ ਤਾਂ ਆਪਣੇ ਕੰਨ ਬੰਦ ਕਰ ਦਿਓ।
ਅੱਛਾ ਬਿੱਟੂ ਜੀ, ਪੰਚਾਇਤੀ ਚੋਣਾਂ ਪੰਚਾਇਤੀ ਚੋਣਾਂ ਵੀ।
सर, राहुल गांधी की तरफ से प्रधानमंत्री पर लगातार निशाना साधा जा रहा है हरियाणा विधानसभा चुनाव में रैलियों के दौरान कि देश का पैसा जो है लूट कर अडानी और अंबानी को दिया गया है और अ, हरियाणा खास तौर से बेरोजगारी की तरफ बढ़ गया है। आपका इस पर क्या कहना है?
राहुल गांधी को समझ बहुत देर बाद आती है।
सामने सामने सामने।
राहुल गांधी ਨੂੰ जो समझ है वो बहुत देर बाद आती है।
ये
उसे ये पता होना चाहिए, इलेक्शनें हार जीत होती रहती है। आप बता दो भी सबसे बड़ा अगर किसी ने हरियाणा में, अगर मैं बात करूं, अगर सबसे ज्यादा जमीनें किसानों की लेके, ये रिकॉर्ड है आपके सामने, आप निकाल भी लेना, अगर एक इसमें एक परसेंट भी कोई फर्क हुआ, सबसे ज्यादा जमीनें जो किसानों की लेके, आप गुड़गांव चले जाओ, फरीदाबाद चले जाओ, आप और इंडस्ट्रियल जगह करनाल चले जाओ, पानी किसी ने लेके बड़े बड़े हाउसेस में जिनका आप नाम ले रहे हैं, चाहे उनकी बात करो, चाहे जो इनके लीडर हैं उनके जमाई राजा की बात करो, सारा हरियाणा तो लूट के उनको दे दिया। अब बहुत केस भी चल रहे हैं जिसमें आप जानते हैं वो कोर्ट डिसाइड करेगा, वो गवर्नमेंट ने तो उसमें कुछ नहीं करना, पर सबसे ज्यादा अगर केस प्रॉपर्टीज किसानों की लेके किसी ने दी है तो वो कांग्रेस पार्टी ने, और वो दी किसने है? अरे भाई राहुल जी, अपने, अब मैं क्या कहूं, अपने जवाई राजा से ही पूछ लो भी कितनी जमीन हुड्डा साहब ने हरियाणा में उनको दी है, उसका ही हिसाब ले लें, अडानी अंबानी का हिसाब बाद में ले, वो भी उन उनके नंबर में ही आते हैं जो उनके अ, साथ में रहते हैं।
जीजा जी।
हाँ, जमाई एक ही है उनका, उनसे ही पूछ लें भी वो अडानी और अंबानी से कम है।
जब जीजा उसने ये भी बोला कि रक्षा बजट कम कर दिया है।
सर, राहुल गांधी पर आपने जो बयान दिया था, अब आपके ऊपर मामला भी दर्ज हो चुका है कर्नाटक में, अभी भी कायम है क्या उस बयान पर आप?
ये ऊपर पगड़ी है, कभी पीछे हटता है? जो एक बार सोच समझ के ही बयान दिया जाता है और पीछे हटने की आदत बिल्कुल पंजाबियों की ना है, ना हटेगी।
जयराम रमेश, जयराम रमेश, जयराम रमेश कहते हैं, एक लास्ट सवाल, जयराम रमेश कह रहे हैं कि कर्नाटका में हमें तंग किया जा रहा है, ई डी से, सी बी आई से, हम BJP वाले हमें तंग कर रहे हैं, हमारी सरकार गिरा। जयराम रमेश।
एक ही जगह मिली है आपको, मेरे ते मैं मैं आप तो आपके सामने खड़ा हूं। मैंने ये बात कही भी राहुल गांधी ने जो कहा, राहुल गांधी, मैं इस विवाद में जब उन्होंने सिखों की बात की, उसमें उन्होंने कहा भी कड़ा नहीं डालने दिया या पगड़ी नहीं डालने दी जाती और गुरुद्वारे नहीं जाने दी। यहाँ कितने लोग पगड़ी वाले मीडिया में भी खड़े हैं, मेरे को उल्टा क्वेश्चन कर लें, मेरे को पूछ लें भी हाँ नहीं जी नहीं, हमें यहाँ नहीं जाने दिया जा रहा, तो मैं इनकी बात मान लूंगा जो राहुल गांधी कह रहे। एक भी जो पगड़ीधारी सिख यहाँ पे खड़ा है, कोई कह दे मुझे भी हमें गुरुद्वारे जाने से रोका जा रहा है, तो यार उस पे आप मेरे पे एफ आई आर दर्ज कर रहे हैं, तो इससे बड़ी बात आप क्या समझोगे? इससे मतलब ये इंसाफ की आप इनसे, ये तो वो लोग हैं जिन्होंने यार सज्जन कुमार टाइटलर, जिन्होंने सिखों को गली शहर शहर उनको जलाया, उनको मतलब तंदूरों में डाला, ये लोग वो हैं। और दूसरी बात, मैं राहुल गांधी की बात नहीं कर रहा, मैं बात कर रहा हूं Punjab के भी सारे कांग्रेस के लीडर और भी, राहुल गांधी तो क्योंकि उनको तो जो बताया जाएगा वो ही बोलेंगे, खुद वो जवाब नहीं दे सकते, इतनी क्षमता उनमें है नहीं। कल जैसे अब अब मंदिर, अरे राम जी का वो नाच गाना बना रहा है, उसकी उसको अब जलेबी वो फैक्ट्री में बना रहा है, उसको यही नहीं पता। कल वो जलेबी की बात कर रहे थे, जलेबी कहते फैक्ट्री में बनती, कौन सी फैक्ट्री है अभी जिसमें जलेबी, कौन सी फैक्ट्री में जलेबी बनती? जलेबी बनती है वो हलवाई की दुकान में। और ये कह दिया भी ये जलेबी से दस हजार, बीस हजार, तीस, पचास हजार लोगों को नौकरी मिलेगी ਜਲੇਬੀ ਤੇ। ਹੁਣ ਮੈਨੂੰ ਦੱਸੋ ਕਿਹੜੀ ਜਲੇਬੀ, ਕਿਹੜੀ ਇਹੋ ਜਿਹੀ ਜਿਹਦੇ ਪੰਜਾਹ ਹਜ਼ਾਰ ਲੋਕਾਂ ਨੂੰ
ਸਿੱਧੀ ਜਲੇਬੀ ਹੋਈ
ਨਹੀਂ, ਇਹ ਤਾਂ ਮਰੂਤੀ ਵਾਲੇ ਵੀ ਨਹੀਂ ਦੇ ਸਕੇ ਜਿਹੜੀ ਇਹ ਜਲੇਬੀ ਹਰਿਆਣੇ ਚ ਕਰਾਤੀ। ਇਹ ਮੈਂ ਤਾਂ ਪਰ ਉਹਨਾਂ ਦੀ ਸੋਚ ਤੇ। ਔਰ ਦੂਜੀ ਇੱਕ ਮਿੰਟ, ਔਰ ਇਹਦੇ ਉੱਤੇ ਜਵਾਬ ਦੇਂ जो हमारे बहुत बड़े जो कीर्तनी जत्था वडाला साहब, उनको जो अमेरिका में, मैं अमेरिका को भी सरकार को भी लेटर लिखूंगा अपनी सरकार की तरफ से भी, वहां ये कभी भी किसी सिख के साथ ये होना नहीं चाहिए। पर जब वो अमेरिका में ये हुआ और सारे मीडिया पे आया, वडाला जो उनका सारे दो साथी थे कीर्तन करने जा रहे थे, उनको पगड़ी उतारने के लिए अमेरिका में बोला गया, उस पे कौन Punjab का कांग्रेस का लीडर और कौन नेशनल कांग्रेस का लीडर, उस पर बोला है। ये आदमी अमेरिका में बोल के आया और कुछ दिन बाद ही अमेरिका में ये प्रॉब्लम सिखों के साथ आ गई, तो इसको क्या समझे हम?